ਬਸ ਉੱਪਰ ਨੂੰ ਕਰ ਦੇ।
ਲੋ ਜੀ ਫਰੈਂਡਸ, ਅੱਗੇ ਦਾ ਸਫ਼ਰ ਹੈ ਆਪਣਾ ਸ਼੍ਰੀ ਚਮਕੌਰ ਸਾਹਿਬ। ਹੁਣ ਚੱਲੇ ਆਪਾਂ ਸ਼੍ਰੀ ਚਮਕੌਰ ਸਾਹਿਬ। ਚਲੋ ਜੀ, ਦਰਸ਼ਨ ਕਰਾਨੇ ਆ ਤੁਹਾਨੂੰ ਚਮਕੌਰ ਸਾਹਿਬ ਦੇ। ਇੱਧਰ ਆਪਾਂ ਚਮਕੌਰ ਸਾਹਿਬ ਪਹੁੰਚ ਗਏ ਆ ਜੀ, ਤੇ ਹੁਣ ਹੀ ਉਤਰੇ ਹਾਂ ਅਸੀਂ ਆਪਣੀ ਬੱਸ ਚੋਂ, ਤੇ ਹੁਣ ਚੱਲਦੇ ਆਂ ਅੰਦਰ ਮੱਥਾ ਟੇਕਣ। ਸ਼੍ਰੀ ਚਮਕੌਰ ਸਾਹਿਬ ਦਾ ਗੁਰਦੁਆਰਾ ਸਾਹਿਬ ਦਿਖਾਨੇ ਆ ਤੁਹਾਨੂੰ, ਜਿੱਥੇ ਵੱਡੇ ਸਾਹਿਬਜ਼ਾਦੇ ਅਜੀਤ ਤੇ ਜੁਝਾਰ ਲੜਾਈ ਦੇ ਵਿੱਚ ਸ਼ਹੀਦ ਹੋਏ ਤੇ। ਕਿੱਥੇ ਗਏ? ਕਿੱਧਰ ਗਏ?
ਹੋ ਗਏ।
ਉਧਰ, ਉਧਰ ਜਾ ਰਹੇ। ਅੱਛਾ, ਉਧਰ ਹੀ ਨੂੰ ਜਾਣਾ ਆਪਾਂ ਨੇ ਵੀ। ਵੀਡੀਓ ਬਣਾ, ਦੀਦੀ ਕਹਿ ਰਹੀ ਮੇਰੀ ਬਾਰ ਬਾਰ। ਹਮੇਂ ਤਾਂ ਵਿੱਚ ਆਂਦੇ ਹੀ ਰਹਾ, ਹਮਾਰੀ ਫੈਮਿਲੀ ਨੂੰ ਤਾਂ ਸਾਰੇ ਜਾਣਾ ਹੈ। ਚਾਚਾ, ਚਾਚੇ ਨੂੰ ਵੀ ਦੇਖੇਂਗੇ ਸਾਰੇ। ਚਾਚਾ ਵੀਡੀਓ ਮੇਂ ਜ਼ਰੂਰ ਆਏਗਾ, ਸਾਰੇ ਦੇਖੇਂਗੇ ਚਾਚੇ ਨੂੰ।
ਹੋਰ ਸਾਰੇ ਨਾ ਸਲਾਹ ਕੀਤੀ।
ਉਹ ਬੱਚਾ।
ਮੇਰੇ ਬੱਚੇ।
हाँ, हाँ।
ਅੱਛਾ, ਖੂਹ ਹੈ? ਅੱਛਾ। ਉਰੇ ਖੂਹ ਕੇ ਵਿੱਚ ਕਿਆ ਹੋਇਆ ਤਾ? ਨਹੀਂ, ਉਰੇ ਖੂਹ ਕੀ ਕਿਆ ਕਹਾਣੀ ਹੈ, ਕੁਛ ਹੈ ਕਿਆ? ਅੱਛਾ, ਲਿਖਿਆ ਵਾ। ਇਹ ਨਾ ਹੇਠਾਂ ਜਾ ਕੇ, ਕਾਫੀ ਹੇਠਾਂ ਜਾ ਕੇ ਨਾ ਉਸ ਟਾਈਮ ਦਾ ਖੂਹ ਹੈ ਬਣਿਆ ਹੋਇਆ। ਮੈਂ ਵੀ ਪਹਿਲੀ ਵਾਰ ਦੇਖਿਆ। ਤੇ ਅੰਦਰ ਪਾਣੀ ਕੱਢ ਕੇ ਰੱਖਿਆ ਹੋਇਆ ਤਾ ਬਾਲਟੀ ਕੇ ਵਿੱਚ, ਅਸੀਂ ਪੀ ਕੇ ਆਏ ਹਾਂ ਤੇ ਆਪਣੇ ਸਰੀਰ ਦੇ ਉੱਤੇ ਛਿੱਟਾ ਦੇ ਕੇ ਆਏ ਹਾਂ ਜਲ ਦਾ। ਤੇ ਪੌੜੀਆਂ ਚੜ੍ਹਨ ਨੂੰ ਬਹੁਤ ਹੈ ਹੇਠਾਂ, ਉੱਤਰ ਤਾਂ ਆਸਾਨੀ ਨਾਲ ਗਏ, ਪਰ ਜਦੋਂ ਵਾਪਸ ਆਏ ਆ ਨਾ, ਸਾਡੀ ਲੱਤਾਂ ਲੱਗ ਗਈਆਂ ਦੁਖਣ ਉੱਪਰ ਚੜ੍ਹਦੇ ਚੜ੍ਹਦੇ। ਇਹ ਨੀਚੇ ਖੂਹ ਬਣਿਆ ਹੋਇਆ ਇੱਕ ਚਮਕੌਰ ਸਾਹਿਬ, ਹਨਾ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਹੈ ਇਹ। ਇਹ ਖੂਹ ਬਣਿਆ ਹੋਇਆ ਉਸ ਟਾਈਮ ਦਾ। ਤੁਸੀਂ ਜ਼ਰੂਰ ਦੇਖਿਓ ਕਦੇ ਜਾਓਗੇ ਜਦੋਂ ਤੁਸੀਂ। ਉਰੀ ਖੜ ਕੇ ਦੇਖ ਲਓ ਪੁੱਤ, ਉਰੀ ਖੜ ਕੇ ਦੇਖ ਲਓ, ਸਲਿੱਪ ਹੋ ਜਾਏਗਾ। ਜੋਤ, ਉਰੀ ਆ ਜਾਓ, ਛੋਟੀ ਜੀ ਨੂੰ ਉਰੀ ਭੇਜ ਦੇ ਰੂਪ ਨੂੰ। ਵਾਹਿਗੁਰੂ, ਵਾਹਿਗੁਰੂ। ਉਸ ਟਾਈਮ ਕਾ ਖੂਹ ਹੈ। ਹਾਂ, ਮੈਨੂੰ ਵੀ ਦੇ ਦੇ ਪੁੱਤ ਥੋੜਾ ਜਿਹਾ ਪਾਣੀ। ਥੋੜਾ ਜਿਹਾ ਪੀਣ ਨੂੰ ਦੇਈਂ, ਥੋੜਾ ਜਿਹਾ ਪੀਣਾ। ਦੇਈਂ, ਦੇਈਂ। ਚਲੋ, ਥੋੜਾ ਥੋੜਾ ਪੀਂਦੇ ਹੁੰਦੇ ਆ, ਠੀਕ ਹੋ ਜਾਂਦਾ। ਆਹ ਵਾਹਿਗੁਰੂ, ਵਾਹਿਗੁਰੂ ਬੋਲੋ, ਵਾਹਿਗੁਰੂ। ਚਾਚਾ, ਪਾਣੀ ਪੀ ਲਓ ਥੋੜਾ ਜਿਹਾ ਲੈ ਕੇ, ਬਾਲਟੀ ਮੈਂ ਕੱਢਿਆ ਪਿਆ। ਵਾਹਿਗੁਰੂ, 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 ਕਸ਼ਟ ਕੱਟ ਦੇ ਸਭ ਕੇ। ਵਾਹਿਗੁਰੂ, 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 ਵਾਹਿਗੁਰੂ। ਓਏ ਤੇਰੀ, ਸਿੱਧੀ ਪੌੜੀਆਂ ਆ ਨਾ। ਰੁਕੋ ਪੁੱਤ, ਰੁਕੋ, ਰੁਕੋ, ਆਂਟੀ ਨੂੰ ਲੰਘ ਜਾਣ ਦੋ।
ਏ ਸ੍ਰਿਸ਼ਟੀ।
ਆ ਜਾ ਬੇਟੇ।
ਰੁਕ ਜਾ ਸ੍ਰਿਸ਼ਟੀ।
ਆ ਫੜ ਕੇ ਚੜ੍ਹ ਲੈ, ਆ ਡੰਡਾ ਜਿਹਾ ਫੜ ਕੇ ਚੜ੍ਹ।
ਮੰਮੀ, ਟੋਬਾ ਥਾ।
क्या खाऊगा?
ਬੇਲਪੁਰੀ ਤਾਂ ਇਨਕੇ ਉੱਥੇ ਹੀ ਆ, ਲੈ ਦੱਸ।
कहाँ खाएगा तू भेलपुरी? ਗੁਰਦੁਆਰਾ ਸਾਹਿਬ ਮੈਂ ਇੰਨਾ ਲੰਗਰ, ਇੰਨਾ ਕੁਛ ਆ, ਤੈਨੂੰ ਬੇਲਪੁਰੀ ਦਿਖਦੀ ਹੈ?
ਮੈਂ ਤਾਂ ਐਕਸਰਸਾਈਜ਼ ਕਰ ਬੈਠੇ ਬੈਠੇ ਅੱਕ ਜਾਵਾਂ। ਹਾਂ।
ए रूप, तेरी क्लासमेट घूम रही।
ਹਾਂ।
ਪਾਪਾ, ਯੋ ਆਕੂ ਹੇਠਾਂ ਯੋ ਜਾਇਆ ਇੰਨੀ ਵਧੀਆ।
ਹਾਂ। ਆਜਾ ਬੱਚਾ।
बस मम्मा ने आए हैं।
ਹੈਂ?
पापा खुद नहीं आओ।
ਬਸ ਨੂੰ ਕਰਨਾ ਯਾਰ। ਹਾਂ ਬਈ।
ਦੋ ਮਿਰਚਾਂ ਵਾਲੀ, ਇੱਕ ਇੱਕ ਨਾਰਮਲ ਬਣਾ ਦਿਓ ਗੁੜੀਆ ਕੀ ਛੋਟੀ ਕੀ।
नहीं, दो नॉर्मल बनवा लो। मैं मिर्चा नहीं खाएगा।
ਬੇਲਪੁਰੀ ਖਾ ਰਹੀ ਹੈ ਰੂਪ। ਲੋ ਜੀ, ਰਾਤ ਦਾ ਟਾਈਮ ਹੋ ਗਿਆ, ਲਾਈਟਾਂ ਚੱਲ ਚੁੱਕੀਆਂ ਤੇ ਲੋ ਜੀ, ਬੱਸ ਵਿੱਚ ਬਹਿ ਚੁੱਕੇ ਆ ਆਪਾਂ ਤੇ ਹੁਣ ਚੱਲੇ ਆਂ ਜੀ ਆਪਾਂ ਸੋਹਾਣਾ ਸਾਹਿਬ। ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਪੈਂਦਾ ਮੋਹਾਲੀ ਤੇ ਗੁਰਦੁਆਰਾ ਸੋਹਾਣਾ ਤੇ ਸਿੰਘ ਸ਼ਹੀਦਾਂ ਦਾ ਗੁਰਦੁਆਰਾ ਆ ਸੋਹਾਣਾ ਸਾਹਿਬ। ਹੁਣ ਆਪਾਂ ਉੱਥੇ ਚੱਲੂਗੇ ਤੇ ਚਲੋ ਜੀ, ਪਹੁੰਚਦੇ ਹਾਂ ਆਪਾਂ ਸੋਹਾਣਾ ਸਾਹਿਬ ਗੁਰਦੁਆਰੇ ਦੇ ਵਿੱਚ, ਦਰਸ਼ਨ ਕਰਾਉਂਦੇ ਆ ਤੁਹਾਨੂੰ। ਤੇ ਲੇਟ ਹੋ ਗਏ ਤੇ ਆਪਾਂ ਤਕਰੀਬਨ 6 ਵੱਜ ਚੁੱਕੇ ਤੇ 6:15 ਹੋ ਗਏ ਤੇ ਹਨੇਰਾ ਹੋ ਗਿਆ ਤਾਂ। ਤੇ ਬੱਸਾਂ ਦੇ ਵਿੱਚ ਲੱਗੀਆਂ ਹੋਈਆਂ ਲਾਈਟਾਂ, ਲਾਈਟਾਂ ਦੇ ਕਰਕੇ ਵੀਡੀਓ ਵੀ ਅਜੀਬ ਕਲਰ ਆ ਰਿਹਾ ਵੀਡੀਓ ਦੇ ਵਿੱਚ, ਮਤਲਬ ਅਜੀਬ ਰੰਗ ਆ ਰਿਹਾ ਵੀਡੀਓ ਦੇ ਵਿੱਚ। ਤੇ ਸਾਹਮਣੇ ਹੋਈਆਂ ਹੋਈਆਂ ਤੀਆਂ ਲਾਈਟਾਂ ਉਰੇ। ਬਸ ਅਸੀਂ ਹੁਣ ਸੋਹਾਣਾ ਸਾਹਿਬ ਪਹੁੰਚ ਚੁੱਕੇ ਆਂ ਤੇ ਚਲੋ ਜੀ, ਕਰਾਂਦੇ ਆ ਤੁਹਾਨੂੰ ਦਰਸ਼ਨ ਸੋਹਾਣਾ ਸਾਹਿਬ ਗੁਰਦੁਆਰਾ। ਚੱਲੀਏ ਆਪਾਂ ਤੇ ਚਲੋ ਜੀ, ਫਿਰ ਉਤਰਦੇ ਆ ਹਨਾ ਆਪਾਂ ਹੁਣ। ਤੇ ਹੁਣ ਪਾਰਕਿੰਗ ਚ ਲਾਣੀ ਆ ਬੱਸ, ਉਸ ਤੋਂ ਬਾਅਦ ਉਤਰ ਕੇ ਆਪਾਂ ਨੇ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ ਤੇ ਲੰਗਰ ਪ੍ਰਸ਼ਾਦਾ ਵਗੈਰਾ ਰਾਤ ਦਾ ਛਕ ਕੇ ਫਿਰ ਆਪਣੇ ਘਰ ਨੂੰ ਜਾਵਾਂਗੇ। ਲੋ ਜੀ, ਪਹੁੰਚ ਚੁੱਕੇ ਆ ਸੋਹਾਣਾ ਸਾਹਿਬ ਗੁਰਦੁਆਰਾ, ਜਿਹਨੂੰ ਕੁੰਬੜਾ ਸੋਹਾਣਾ ਵੀ ਕਹਿ ਦਿੰਦੇ ਆ ਹਨਾ, ਤੇ ਮੋਹਾਲੀ ਦੇ ਵਿੱਚ ਹੈ ਜੀ ਗੁਰਦੁਆਰਾ ਸਾਹਿਬ। ਪਹੁੰਚ ਗਏ ਆਪਾਂ ਸੋਹਾਣਾ ਸਾਹਿਬ।
आप उनसे पहले पहले जाऊंगा।
ਉਹ ਪਤਾ ਵਾਰ ਵਾਰ।
ਯਾਰ, ਰੋਮਨ ਪਹਿਲਾਂ
ਆਪਨੇ ਜੁੱਤੇ ਕੱਢੇ ਨਹੀਂ ਤੇ ਉੱਥੇ? ਚਲੋ ਕੱਢ ਦੇਣ ਦੋ ਪਾਪਾ ਨੂੰ ਇਹਨੇ। ਅੱਛਾ, ਤੁਹਾਡੇ ਪੈਰ ਦੁਖਾਂ? ਫਿਰ ਸਾਨੂੰ ਵੀ ਕਹਿ ਦਿੰਦੇ ਉਰੇ ਆ, ਮਾਰੇ ਟਾਈਮ ਲੱਗਦਾ, ਤੁਹਾਡੇ ਤਾਂ ਕਸਲੇ ਪਾ ਲਏ ਆ। ਚਲੋ। ऊपर पेड़ पर बोल रहे हैं।
ਨਾ ਬੋਲਦੇ।
ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਲੋ ਜੀ, ਇੱਧਰ ਆਪਾਂ ਪਿੰਡ ਪਹੁੰਚ ਚੁੱਕੇ ਆ, ਯਾਨੀ 8:30 ਆਪਾਂ ਪਿੰਡ 'ਚ ਪਹੁੰਚੇ ਆ। ਤੇ ਇਹ ਆ ਸਾਡੇ ਪਿੰਡ ਦੀ ਦੁਕਾਨ, ਬਿੱਲੂ ਦੀ ਦੁਕਾਨ ਕਹਿੰਦੇ ਆ ਜਿਹਨੂੰ, ਜੋਤ ਰੂਪ ਇਸੀ ਦੁਕਾਨ ਤੇ ਚੀਜ਼ ਲੈਂਦੇ ਹੁੰਦੇ ਆ ਮੋਸਟਲੀ। ਤੇ ਅਸੀਂ ਲੈਣੇ ਤੇ ਜੀ ਕੌਫੀ ਦੇ ਪਾਊਚ, ਕੌਫੀ ਦੇ ਪਾਊਚ ਲੈਣ ਲੱਗੇ ਆ ਉਰੇ।